ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਸਦਾ ਤੰਦਰੁਸਤ ਖੁਸ਼ ਰਹੋ, ਪ੍ਰਮਾਤਮਾ ਤੁਹਾਨੂੰ ਸਦਾ ਖੁਸ਼ੀਆਂ ਦੇਵੇ। ਤੇ ਅੱਜ ਆਪਾਂ ਤੁਹਾਡੇ ਨਾਲ ਛੋਟੀ ਜਿਹੀ ਵੀਡੀਓ ਬਣਾ ਕੇ ਪਾਉਣੇ ਆ, ਕਿਉਂਕਿ ਅੱਜ ਮੈਂ ਕੱਪੜਾ ਲੈ ਕੇ ਆਈ ਸੀ, ਬਹੁਤ ਥੱਕੀ ਹੋਈ ਹਾਂ, ਪਰ ਮੈਨੂੰ ਵੀ ਆਦਤ ਪੈ ਗਈ ਵੀਡੀਓ ਪਾਉਣ ਦੀ ਤੇ ਤੁਹਾਨੂੰ ਵੀ ਸੁਣਨ ਦੀ ਆਦਤ ਪੈ ਗਈ ਵੀ ਹਾਂ ਵੀਡੀਓ ਨਹੀਂ ਪਾਈ। ਚੱਲ ਮੈਂ ਕਿਹਾ ਆਪਾਂ ਛੋਟੀ ਬਣਾ ਲੈਂਦੇ ਹਾਂ, ਪਰ ਜ਼ਰੂਰ ਬਣਾਵਾਂਗੇ। ਸੋ ਮੇਰਾ ਕੰਮ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਸੀ ਵੀ ਜਿਹੜਾ ਬੰਦਾ ਕੰਮ ਕਰਦਾ ਹੈ ਨਾ, ਉਹ ਕਦੇ ਭੁੱਖਾ ਨਹੀਂ ਮਰਦਾ। ਕੰਮ ਆਪਣਾ ਕਰਮ ਹੁੰਦਾ, ਇਹ ਗੱਲ 100% ਸੱਚ ਹੈ। ਹੁਣ ਤੁਸੀਂ ਦੇਖ ਲਓ ਵੀ ਅਸੀਂ ਕੱਪੜਾ ਲੈ ਕੇ ਆਏ ਹਾਂ, ਫਿਰ ਉਹ ਪੀਸ ਅੱਡ ਕੀਤੇ, ਫਿਰ ਉੱਧਰਲੇ ਘਰੇ ਤਿੰਨ ਤਰ੍ਹਾਂ ਦੀ ਵੈਰਾਈਟੀ ਹੁੰਦੀ ਉਹਨਾਂ ਨੂੰ ਅੱਡ ਕੀਤਾ। ਦੀਪੂ ਨੇ ਚਾਹ ਬਣਾਈ ਵਿਚਾਰੇ ਨੇ, ਉਹਨੇ ਆਪ ਵੀ ਪੀਤੀ, ਮੈਨੂੰ ਵੀ ਪਿਆਈ। ਸਾਰੇ ਦਿਨ ਦੀ ਚਾਹ ਤੱਕ ਨਹੀਂ ਸੀ ਪੀਤੀ, ਜਿਹੜੀ ਉੱਥੇ ਉਹ ਪਿਆਉਂਦੇ ਆ ਵੀ ਉਹ ਅਸੀਂ ਪੀ ਕੇ ਖੁਸ਼ ਨਹੀਂ, ਉਹ 'ਚ ਪੱਤੀ ਬਾਹਲੀ ਹੁੰਦੀ ਹੈ। ਅਤੇ ਗੱਲ ਉੱਥੇ ਆ ਜਾਂਦੀ ਹੈ ਵੀ ਕਾਮਯਾਬ ਬੰਦਾ ਜ਼ਰੂਰ ਹੁੰਦਾ, ਪਰ ਮਿਹਨਤ ਬਹੁਤ ਭਾਲਦੀ ਹੈ। ਜਿਹੜੀ ਕਾਮਯਾਬੀ ਹੈ ਨਾ, ਇਹ ਮਿਹਨਤ ਨਾਲ ਮਿਲਦੀ ਹੈ ਅਤੇ ਮਿਹਨਤ ਬਹੁਤ ਕਰਨੀ ਪੈਂਦੀ ਹੈ ਤੁਹਾਨੂੰ, ਇੰਨੀ ਹਾਰਡ ਵਰਕਿੰਗ ਕਰਨੀ ਪੈਂਦੀ ਹੈ, ਫਿਰ ਜਾ ਕੇ ਕਿਤੇ ਤੁਹਾਡੀ ਮਤਲਬ ਜਿਹੜੀ ਉਹ ਆ, ਪਰਮਾਤਮਾ ਵੀ ਬਾਂਹ ਫੜ ਲੈਂਦਾ ਅਤੇ ਮਿਹਨਤ ਵੀ ਬਾਂਹ ਫੜ ਲੈਂਦੀ ਹੈ। ਦੋਨੇ ਗੱਲਾਂ ਹੀ ਰਲ ਜਾਂਦੀਆਂ, ਮਿਹਨਤ ਵੀ ਅਤੇ ਪਰਮਾਤਮਾ ਵੀ, ਹੈ ਨਾ, ਅਤੇ ਤੁਹਾਡੀ ਹਿੰਮਤ ਵੀ। ਬਿਨਾਂ ਹਿੰਮਤ ਤੋਂ ਤੁਸੀਂ ਕਦੇ ਕਾਮਯਾਬ ਨਹੀਂ ਹੋ ਸਕਦੇ ਅਤੇ ਕੰਮ ਕਰਨ ਤੋਂ ਕਦੇ ਲੁਕਿਆ ਨਾ ਕਰੋ, ਆਪਣੇ ਆਪ ਨੂੰ ਲੁਕੋਇਆ ਨਾ ਕਰੋ। ਵਿਦਆਊਟ ਕੰਮ ਤੁਹਾਡੀ ਜ਼ਿੰਦਗੀ ਸੌਖੀ ਨਹੀਂ ਹੋ ਸਕਦੀ, ਇਹ ਮੈਥੋਂ ਲਿਖਾ ਕੇ ਲੈ ਲਓ। ਮਿਹਨਤ ਕਰਨੀ ਪੈਂਦੀ ਆ, ਆਪਣੇ ਕੰਮ ਆਪ ਕਰੋ, ਆਪਦੇ ਹੱਥੀਂ ਕਰੋ, ਜ਼ਿਆਦਾ ਮੁਨਾਫਾ ਰਹੂਗਾ। ਜਿੰਨੇ ਤੁਸੀਂ ਮਤਲਬ ਘੱਟ ਖਰਚੇ ਕਰੋਗੇ, ਉਨੀ ਤੁਹਾਡੀ ਜ਼ਿੰਦਗੀ ਵਧੀਆ ਸੌਖੀ ਚੱਲੂਗੀ। ਮੰਨ ਲਓ ਵੀ ਜਿਵੇਂ ਤੁਸੀਂ ਘਰ ਦੇ ਵਿੱਚ ਸਾਰੇ ਕੰਮ ਆਪ ਕਰਦੇ ਹੋ, ਖੁਦ ਕਰਦੇ ਹੋ, ਨਾਲੇ ਤਾਂ ਤੁਹਾਡਾ ਸਰੀਰ ਫਿੱਟ ਰਹੂਗਾ, ਨਾਲੇ ਬਿਮਾਰੀਆਂ ਤੋਂ ਬਚੋਗੇ, ਨਾਲੇ ਤੁਹਾਡੇ ਖਰਚੇ ਘਟਣਗੇ, ਠੀਕ ਹੈ। ਅਤੇ ਉਹੀ ਮਤਲਬ ਤੁਸੀਂ ਆਪਦਾ ਕੋਈ ਫਰੂਟ ਵਗੈਰਾ ਖਾਂਦੇ ਰਹੋ, ਵੀ ਆਪਦਾ ਫਰੂਟ ਹੋਇਆ ਜਾਂ ਡਰਾਈ ਫਰੂਟ ਹੋਏ, ਇਹਨਾਂ ਨੂੰ ਖਾਓ, ਆਪਦੀ ਸਿਹਤ ਬਣਾਓ। ਨਾਲੇ ਘਰ ਦਾ ਕੰਮ ਕਰੋਗੇ, ਨਾਲੇ ਤਾਂ ਤੁਹਾਡੀ ਸਿਹਤ ਨੂੰ ਬਿਮਾਰੀਆਂ ਨਹੀਂ ਲੱਗਣਗੀਆਂ, ਨਾਲੇ ਤੰਦਰੁਸਤ ਰਹੋਗੇ। ਵੀ ਕੋਈ ਪੋਚੇ ਨੂੰ ਲਾ ਲੈਂਦੇ ਹੋ, ਕੋਈ ਝਾੜੂ ਨੂੰ ਲਾ ਲੈਂਦੇ ਹੋ, ਕੋਈ ਕੋਈ ਆਪ ਕੰਮ ਤੁਸੀਂ ਕਰਦੇ ਨਹੀਂ, ਫਿਰ ਬਿਮਾਰ, ਫਾਇਦਾ ਕੀ ਆ ਕਸਰਤ ਕਰਨ ਦਾ? ਕਸਰਤ ਕਰਨ ਦੀ ਲੋੜ ਨਹੀਂ ਪੈਂਦੀ ਜੇ ਤੁਸੀਂ ਘਰ ਦੇ ਕੰਮ ਕਰਦੇ ਹੋ। ਹੁਣ ਕਈ ਵਾਰ ਤਾਂ ਮੈਥੋਂ ਯੋਗਾ ਹੋ ਜਾਂਦਾ, ਕਈ ਵਾਰੀ ਹੁੰਦਾ ਹੀ ਨਹੀਂ, ਕੰਮ ਹੀ ਇੰਨਾ ਹੁੰਦਾ। ਹੁਣ ਤੁਸੀਂ ਦੇਖ ਲਓ, 5 ਵਜੇ ਦੀ ਉੱਠੀ ਹੋਈ ਹਾਂ ਅਤੇ ਰਾਤ ਦੇ 9:45 ਹੋ ਚੱਲੇ ਆ, ਐਂ ਨਹੀਂ ਪਤਾ ਵੀ ਰੈਸਟ ਚੀਜ਼ ਕੀ ਹੁੰਦੀ ਹੈ। ਅਤੇ ਹੁਣ ਖਾਣਾ ਬਣਾਉਂਗੀ, ਫਿਰ ਦੀਪੂ ਖਾਊ, ਮੈਂ ਖਾਊਂ, ਇਕੱਲੀ ਚਾਹ ਕਰਕੇ ਢਿੱਡ ਭਰ ਕੇ ਮਾਂ ਪੁੱਤ ਬਹਿ ਜਾਂਦੇ ਹਾਂ ਕੰਮ 'ਤੇ। ਬਹੁਤ ਮਿਹਨਤ ਕਰਦੇ ਹਾਂ, ਠੀਕ ਹੈ। ਅਤੇ ਉਹ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਵੀ ਆਪਣੇ ਕੰਮ ਜੇ ਆਪ ਕਰੋਗੇ, ਨਾਲੇ ਤਾਂ ਪੈਸਾ ਬਚੂਗਾ, ਨਾਲੇ ਸਿਹਤ ਫਿੱਟ ਰਹੂਗੀ, ਨਾਲੇ ਉਹੀ ਆਪ ਲਿਆ ਕੇ ਖਾ ਲਓ, ਤੁਹਾਡੀ ਸਿਹਤ ਨੂੰ ਲੱਗੂਗਾ, ਠੀਕ ਆ। ਖਰਚੇ ਓਵਰ ਹੋ ਜਾਂਦੇ ਆ ਅਤੇ ਫਿਰ ਟੈਨਸ਼ਨਾਂ 'ਚ ਪੈ ਜਾਂਦੇ ਹੋ, ਫਿਰ ਉਹ ਗੱਲ ਆ, ਖਰਚੇ ਤਾਂ ਚੀਕਾਂ ਕਢਾਈ ਦਿੰਦੇ ਆ, ਉਹ ਤਾਂ ਪਤਾ ਹੀ ਹੈ। ਬਹੁਤ ਕੰਪਰੋਮਾਈਜ਼ ਕਰਨੇ ਪੈਂਦੇ ਆ, ਬਹੁਤ ਸਮਝੌਤੇ ਕਰਨੇ ਪੈਂਦੇ ਆ। ਫਿਰ ਉਹ ਕਿਸੇ ਨੇ ਕਿਹਾ ਵੀ ਧੁੱਪੇ ਬਹਿ ਕੇ ਕਮਾਓ ਅਤੇ ਛਾਵੇਂ ਬਹਿ ਕੇ ਖਾਓ, ਇਹ ਗੱਲ ਸੱਚ ਹੈ ਵੀ ਮਿਹਨਤ ਕਰਕੇ ਹੀ ਤੁਸੀਂ ਇੱਕ ਸ਼ੌਂਕ ਦੀ ਚੀਜ਼ ਖਾ ਸਕਦੇ ਹੋ। ਸ਼ੌਂਕ ਤੁਹਾਡੇ ਪੂਰੇ ਹੁੰਦੇ ਆ, ਜ਼ਰੂਰ ਹੁੰਦੇ ਆ, ਮੈਥੋਂ ਲਿਖਾ ਕੇ ਲੈ ਲਓ। ਹਰ ਇੱਕ ਚੀਜ਼ ਤੁਹਾਨੂੰ ਜ਼ਿੰਦਗੀ 'ਚ ਮਿਲ ਜਾਂਦੀ ਆ, ਬਟ ਕੰਮ ਤੋਂ ਨਾ ਲੁਕੋ। ਕੰਮ ਇੰਨਾ ਕਰੋ ਕਿ ਜਿਹੜੀ ਕੰਮ ਮਤਲਬ ਮਿਹਨਤ ਇੰਨੀ ਕਰੋ ਕਿ ਲੱਕ ਤੋੜ ਦਿਓ ਮਿਹਨਤ ਦਾ।
ਇੰਨੀ ਕਰੋ ਅਤੇ ਕਾਮਯਾਬੀ ਤਾਂ ਫਿਰ ਤੁਹਾਡੇ ਪੈਰਾਂ 'ਚ ਆਪ ਆਉਂਦੀ ਹੈ, ਮੰਗਣ ਦੀ ਲੋੜ ਨਹੀਂ। ਪਰਮਾਤਮਾ ਉਹਨਾਂ ਦੀ ਮਦਦ ਕਰਦਾ ਜੋ ਖੁਦ ਹੀ ਕਰਦੇ ਆ। ਜੋ ਸਾਰਾ ਕੁਛ ਪਰਮਾਤਮਾ 'ਤੇ ਛੱਡ ਕੇ ਬਹਿ ਜਾਂਦੇ ਆ ਅਤੇ ਮਦਦ ਨਹੀਂ ਆਪ ਨਹੀਂ ਕਰਦੀ, ਅਤੇ ਫਿਰ ਪਰਮਾਤਮਾ ਵੀ ਕੀ ਕਰੇ, ਹੈ ਨਾ? ਉਹ ਗੱਲ ਉੱਥੇ ਆ ਜਾਂਦੀ ਵੀ ਜੇ ਬੁਰਕੀ ਤੋੜ ਕੇ ਮੂੰਹ 'ਚ ਪਾਉਂਗੇ ਫੇਰ ਹੀ ਜਾਊਗੀ, ਜੇ ਮੂਹਰੇ ਥਾਲ ਪਿਆ ਤਾਂ ਕੀ ਫਾਇਦਾ ਗਾ। ਸੋ ਹੁਣ ਮੈਂ ਤੁਹਾਨੂੰ ਇੱਕ ਗੱਲ ਸੁਣਾਉਣੀ ਆ ਵੀ ਹੱਥੀਂ ਕੰਮ ਕਰੋ ਆਪਦਾ, ਕੰਮ ਤੋਂ ਲੁਕੋ ਨਾ, ਕੰਮ ਨੂੰ ਦੇਖ ਕੇ ਖਿਝੋ ਨਾ, ਚਿੜੋ ਨਾ ਵੀ ਹਾਏ ਮੇਰਾ ਉਹ ਕੰਮ ਪਿਆ, ਹਾਏ ਮੇਰਾ ਉਹ ਪਿਆ, ਉਹ ਮੇਰਾ ਖਿਲਰਿਆ, ਕੰਮ ਕਰਨਾ ਨਹੀਂ ਅਤੇ ਉਹ ਗੱਲ ਆ ਵੀ ਟੌਂ ਟੌਂ ਕਰੀ ਜਾਣਾ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹ ਮੇਰੀ ਦਾਦੀ ਮਾਤਾ ਸੁਣਾਉਂਦੀ ਹੁੰਦੀ ਸੀ ਗੱਲਾਂ, ਯਾਦ ਨੇ ਅੱਜ ਵੀ ਆਪਣੇ ਵੀ ਬੇਬੇ ਸੁਣਾ, ਉਦੋਂ ਤਾਂ ਨਹੀਂ ਸੀ ਪਤਾ ਇਹ ਗੱਲਾਂ ਦਾ ਕੀ ਮਤਲਬ ਆ, ਹੁਣ ਮਤਲਬ ਪਤਾ ਲੱਗਦਾ ਵੀ ਬੇਬੇ ਕਿਉਂ ਸੁਣਾਉਂਦੀ ਸੀ। ਮੇਰੀ ਬੇਬੇ ਕਹਿੰਦੀ ਸੀ, ਕਹਿੰਦੀ ਨਾ ਵੀ ਕਿ ਬੰਦੇ ਦਾ ਕਰਮ ਹੀ ਧਰਮ ਹੁੰਦਾ, ਧਰਮ ਹੀ ਕਰਮ ਹੁੰਦਾ। ਕਹਿੰਦੀ ਬੰਦੇ ਨੂੰ ਕੰਮ ਕਰਨਾ ਚਾਹੀਦਾ ਵੀ ਸਿਹਤ ਫਿੱਟ ਸਾਰਾ ਕੁਛ ਵੀ ਲੋਟ ਆ ਜਾਂਦਾ, ਵੀ ਜਿਹੜੀ ਮਿਹਨਤ ਆ ਬੰਦਾ ਕਰਦਾ, ਕਹਿੰਦੀ ਉਹ ਭੁੱਖਾ ਨਹੀਂ ਮਰਦਾ। ਅਤੇ ਫਿਰ ਉਹਨੇ ਸਾਨੂੰ ਇੱਕ ਗੱਲ ਸੁਣਾਈ, ਕਹਿੰਦੀ ਨਾ ਵੀ ਕੋਈ ਜਨਾਨੀ ਸੀ, ਕਹਿੰਦੀ ਵੀ ਉਹ ਕੰਮ ਕਰਕੇ ਰਾਜੀ ਨਹੀਂ ਸੀ। ਇਹ ਮੇਰੀ ਬੇਬੇ ਸੁਣਾਉਂਦੀ ਸੀ ਸਾਨੂੰ। ਕਹਿੰਦੀ ਉਹ ਜਨਾਨੀ ਕੰਮ ਕਰਕੇ ਨਹੀਂ ਸੀ ਬਚਦੀ, ਵੀ ਉਹਨੂੰ ਐਂ ਹੁੰਦਾ ਸੀ ਵੀ ਮੈਂ ਕੰਮ ਨਾ ਕਰਾਂ, ਵੀ ਸਾਡੇ ਘਰੇ ਕੂੜਾ ਵੀ ਨਾ, ਵੀ ਜੇ ਉਹਨਾਂ ਦੇ ਘਰੇ ਕੋਈ ਜਿਵੇਂ ਅਗਲੇ ਜ਼ਮਾਨੇ 'ਚ ਕਹਿੰਦੀ ਛਟੀਆਂ ਛੁਟੀਆਂ ਲਿਆਉਂਦੇ ਤਾਂ ਕਹਿੰਦੀ ਵੀ ਉਹਨੂੰ ਉਹ ਇਕੱਠੀ ਹੋ ਜਾਂਦੀ ਵੀ ਹਾਏ ਛਟੀਆਂ ਆ ਗਈਆਂ, ਦੇਖੀ ਛਟੀਆਂ ਦਾ ਗੰਦ ਪੈ ਗਿਆ। ਜੇ ਤੂੜੀ ਦਾ ਟਾਈਮ ਆ ਜਾਂਦਾ ਤਾਂ ਕਹਿੰਦੀ ਉਹ ਰੌਲਾ ਪਾਉਂਦੀ, ਹਾਏ ਤੂੜੀ ਦਾ ਗੰਦ ਪਾਤਾ ਇਹਨਾਂ ਨੇ, ਮੈਨੂੰ ਕੰਮ ਕਰਨਾ ਪਊਗਾ। ਵੀ ਜਦੋਂ ਕਣਕ ਆ ਜਾਂਦੀ ਤਾਂ ਕਹਿੰਦੀ ਉਹ ਕਹਿੰਦੀ ਹਾਏ ਖਲਿਆਰਾ ਪਾਤਾ, ਵੀ ਉਹ ਖਿਝਦੀ ਰਹਿੰਦੀ ਸੀ, ਵੀ ਮਤਲਬ ਉਹਨੂੰ ਐਂ ਹੁੰਦਾ ਵੀ ਘਰ 'ਚ ਕੋਈ ਗੰਦ ਨਾ ਪਾਵੇ, ਖਲਿਆਰਾ ਨਾ ਪਾਵੇ, ਮੈਨੂੰ ਨਾ ਕੰਮ ਕਰਨਾ ਪਵੇ। ਅਤੇ ਬਸ ਕਹਿੰਦੀ ਉਹਨੂੰ ਐਂ ਹੁੰਦਾ ਵੀ ਖਿਲਾਰਾ ਨਾ ਘਰ 'ਚ ਪਵੇ, ਕੋਈ ਗੰਦ ਨਾ ਸਾਡੇ ਘਰ 'ਚ ਪਵੇ, ਅਤੇ ਮੈਨੂੰ ਜੇ ਪਊਗਾ ਤਾਂ ਮੈਨੂੰ ਕੰਮ ਕਰਨਾ ਪਊ, ਮੈਨੂੰ ਝਾੜੂ ਫੇਰਨਾ ਪਊ, ਕਿਉਂਕਿ ਇਹ ਕੰਮ ਮੈਂ ਵੀ ਕੀਤੇ ਹੋਏ ਆ, ਕਣਕਾਂ ਵੀ ਸਾਂਭੀਆਂ, ਤੂੜੀਆਂ ਵੀ ਸਾਂਭੀਆਂ, ਛਟੀਆਂ ਵੀ ਸਾਂਭੀਆਂ। ਪਤਾ ਇਹਨਾਂ ਚੀਜ਼ਾਂ ਦਾ ਵੀ ਜਦੋਂ ਕਣਕ ਆਉਂਦੀ ਸੀ ਅਤੇ ਮੈਨੂੰ ਲੱਗਦਾ 15-15 ਦਿਨ ਤਾਂ ਉਹ ਕਣਕ ਨੂੰ ਢੋਲਾਂ 'ਚ ਪਾਈ ਜਾਂਦੇ, ਲੋਟ ਕਰੀ ਜਾਂਦੇ, ਜਿਹੜੀ ਬਚ ਜਾਂਦੀ ਕੂੜਾ ਕਰਕਟ ਜਿਹਾ ਉਹਨੂੰ ਛੰਡ ਕੇ ਅਤੇ ਪਸ਼ੂਆਂ ਲਈ ਭਰ ਕੇ ਬੋਰੀਆਂ ਰੱਖ ਦਿੰਦੇ, ਹੈ ਨਾ, ਵੀ ਪਸ਼ੂਆਂ ਨੂੰ ਪਾਵਾਂਗੇ, ਢੋਲ 'ਚ ਆਪਦੇ ਲਈ ਰੱਖ ਲੈਂਦੇ, ਕਿੰਨਾ ਖਲਿਆਰਾ ਪੈਂਦਾ। ਫਿਰ ਤੂੜੀ ਸਾਂਭਦੇ, ਤੂੜੀ ਦੇ ਉੱਤੇ ਸਾਰਾ ਕੁਛ ਐਂ ਵੀ ਪੱਲੀਆਂ ਪੁੱਲੀਆਂ ਲਾਉਂਦੇ ਵੀ ਤੂੜੀ ਉੱਡੇ ਨਾ, ਵੀ ਕਮ ਸੇ ਕਮ ਵੀ ਮਹੀਨਾ 20 ਦਿਨ ਐਂ ਲੰਘ ਜਾਂਦੇ। ਇਹਨਾਂ ਚੀਜ਼ਾਂ ਤੋਂ ਉਹ ਬੁੜੀ ਖਿਝਦੀ ਸੀਗੀ। ਉਹਨੂੰ ਐਂ ਸੀ ਵੀ ਮੈਨੂੰ ਕੰਮ ਨਾ ਕਰਨਾ ਪਵੇ। ਉਹਨੂੰ ਐਂ ਤਾਂ ਹੈ ਨਹੀਂ ਸੀ ਵੀ ਜੇ ਘਰੇ ਖਲਿਆਰਾ ਪਊਗਾ, ਘਰੇ ਕੋਈ ਫਸਲ ਆਊਗੀ, ਫਿਰ ਉਹ ਚੰਗੀ ਹੋਊਗੀ, ਵੀ ਫਸਲ ਆਊਗੀ ਫੇਰ ਹੀ ਤੂੰ ਖਾਏਂਗੀ, ਫੇਰ ਹੀ ਤੇਰੇ ਘਰੇ ਵਾਧਾ ਹੋਊ। ਕਮਲਗੇ ਵੀ ਤੂੰ ਕਹਿੰਦੀ ਗੰਦ ਪੈਂਦਾ, ਕੋਈ ਫਸਲ ਗੰਦ ਪਾਉਂਦੀ ਹੁੰਦੀ ਹੈ? ਆਹ ਸਾਡੇ ਛਟੀਆਂ ਆਉਂਦੀਆਂ ਆਉਂਦੀਆਂ, ਨਰਮੇ ਪੱਟਦੇ ਅਸੀਂ, ਜਦੋਂ ਵੀ ਨਰਮਾ ਪੱਟੀ ਛਟੀਆਂ ਆਉਂਦੀਆਂ ਘਰੇ, ਅਸੀਂ ਚਿਣ ਚਿਣ ਉਹਨਾਂ ਦੇ ਘਰੇ ਸੌਰ ਲਾ ਦਿੰਦੇ ਵੀ ਮੌਜ ਨਾਲ ਸਿਆਲ 'ਚ ਮੌਜ ਕਰਾਂਗੇ। ਬੜੇ ਚਾਅ ਨਾਲ ਕੰਮ ਕਰਦੇ ਸੀ, ਕੋਈ ਤਕਲੀਫ ਨਹੀਂ ਸੀ ਆਉਂਦੀ ਸਾਨੂੰ ਤਾਂ। ਸਾਨੂੰ ਤਾਂ ਐਂ ਖੁਸ਼ੀ ਹੁੰਦੀ ਵੀ ਅਸੀਂ ਐਡਾ ਸੌਰ ਲਾ ਲਿਆ ਘਰੇ, ਹੁਣ ਵਧੀਆ ਨਜ਼ਾਰੇ ਲਵਾਂਗੇ। ਅੱਗ ਵਧੀਆ ਅੱਗ ਮਚਾ ਕੇ ਰੋਟੀਆਂ ਪਕਾਉਂਦੇ ਸੀ, ਸਬਜ਼ੀਆਂ ਬਣਾਉਂਦੇ ਸੀ, ਚੁੱਲ੍ਹੇ ਮੂਹਰੇ ਬਹਿ ਕੇ ਅੱਗ ਸੇਕਦੇ ਸੀ, ਨਜ਼ਾਰਾ ਸੀ। ਅਤੇ ਆਹ ਗੈਸਾਂ 'ਤੇ ਕੀ ਹੈ?
ਬਸ ਮਾੜਾ ਜਿਹਾ ਅੱਗ ਜਿਹੀ ਮਚਾਓ ਅਤੇ ਉਹ ਇੱਕ ਸਾਰ ਅੱਗ ਚੱਲਦੀ ਆ, ਮਾੜਾ ਜਿਹਾ ਆਸੇ ਪਾਸੇ ਹੋ ਕੇ ਦਾਲ ਦਾ ਸਬਜ਼ੀ ਦਾ ਧੂੰਆਂ ਕੱਢ ਦਿੰਦੀ ਹੈ। ਅਤੇ ਜੇ ਚੁੱਲ੍ਹੇ 'ਤੇ ਆਪਣੀ ਦਾਲ ਧਰੀ ਹੋਊ ਤਾਂ ਵੱਧ ਤੋਂ ਵੱਧ ਦੋ ਗੋਹੇ ਲਾਏ ਹੁੰਦੇ ਆ, ਉੱਥੇ ਕੇਰਾਂ ਮੱਚ ਕੇ ਜੇ ਗੋਹੇ ਹੌਲੀ ਹੌਲੀ ਠੰਡੇ ਹੋ ਜਾਂਦੇ ਆ, ਆਪਣੇ ਆਪ ਸਬਜ਼ੀ ਬਣੀ ਜਾਂਦੀ ਹੈ। ਉਹ ਕੰਮ ਤਾਂ ਨਹੀਂ, ਕੰਮ ਅਗਲੇ ਅਗਲੇ ਕੰਮ ਵਧੀਆ ਸੀ, ਹੁਣ ਵਾਲੇ ਤਾਂ ਕੰਮ ਹੀ ਨਹੀਂ, ਹੁਣ ਤਾਂ ਟਾਈਮ ਪਾਸ ਆ, ਸਾਰਿਆਂ ਦਾ ਟਾਈਮ ਪਾਸ ਆ, ਮੇਰਾ ਵੀ ਆ, ਮੈਂ ਤੁਹਾਨੂੰ ਕਿਉਂ ਕਹਾਂ। ਅਤੇ ਉਹ ਬੁੜੀ ਨੇ ਕੀ ਕੀਤਾ ਅਤੇ ਉਹ ਕਹਿੰਦੀ ਕਿ ਗੰਦ ਪੈਂਦਾ ਘਰੇ, ਅਤੇ ਉਹ ਖਿਝੀ ਰਹਿੰਦੀ ਸਾਰਾ ਦਿਨ, ਖਿਝਦੀ ਰਹਿੰਦੀ, ਚਿੜੀ ਰਹਿੰਦੀ, ਪਸ਼ੂਆਂ 'ਤੇ ਵੀ ਖਿਝੀ ਰਹਿੰਦੀ, ਹਾਏ ਇਹਨੂੰ ਤਾਂ ਗੋਹਾ ਸੁੱਟਣਾ ਪਊ, ਮੱਚੂ ਸੜੂ ਮੱਚੂ ਸੜੂ। ਮਤਲਬ ਇਹ ਹੈ ਵੀ ਜਿਹੜਾ ਬੰਦਾ ਕੰਮ ਕਰਕੇ ਨਹੀਂ ਰਾਜੀ ਹੁੰਦਾ, ਫਿਰ ਉਹਦੇ ਹਾਲ ਇਹੀ ਹੁੰਦੇ ਆ। ਮਿਹਨਤ ਹੀ ਸਭ ਕੁਛ ਹੁੰਦੀ ਆ। ਕਹਿੰਦੇ ਇੱਕ ਸੰਤ, ਉਹ ਬੇਬੇ ਕਹਿੰਦੀ ਸੰਤ ਆਇਆ ਉਹਨਾਂ ਦੇ ਘਰੇ। ਸੰਤ ਕਹਿੰਦਾ ਭਾਈ ਮੈਨੂੰ ਭੁੱਖ ਲੱਗੀ ਆ, ਰੋਟੀ ਖਵਾ, ਕਹਿੰਦਾ ਮੈਂ ਬਹੁਤ ਜ਼ਿਆਦਾ ਭੁੱਖ ਲੱਗੀ ਹੈ। ਅਤੇ ਕਿਤੇ ਪਈਆਂ ਸੀ ਸਾਬੇ 'ਚ ਬੇਬੇ ਕਹਿੰਦੀ ਰੋਟੀਆਂ ਬਚੀਆਂ। ਉਹਨੇ ਕਹਿੰਦੀ ਚੱਕ ਕੇ ਉਹ ਦੋ ਰੋਟੀਆਂ ਅਤੇ ਕਹਿੰਦੀ ਉੱਤੇ ਕੋਈ ਅਚਾਰ ਚਟਣੀ ਹੁੰਦੀ ਅੱਗੇ ਸਬਜ਼ੀਆਂ ਦਾ ਤਾਂ ਹੁਣੀ ਬਾਹਲਾ ਟਰੈਂਡ ਆ, ਅੱਗੇ ਤਾਂ ਮਿੱਸੀਆਂ ਰੋਟੀਆਂ ਜਾਂ ਚਟਣੀ ਜਾਂ ਅਚਾਰ ਹੁੰਦਾ। ਅਤੇ ਉਹਨੇ ਚੱਕਿਆ ਬੇਬੇ ਕਹਿੰਦੀ ਵੀ ਅਤੇ ਨਾਲ ਭਰਿਆ ਲੱਸੀ ਦਾ ਛੰਨਾ ਅਤੇ ਕਹਿੰਦੀ ਉਹਨੂੰ ਵੀ ਫੜਾਤਾ, ਲੈ ਬਾਬਾ ਰੋਟੀ ਖਾ ਲਾ। ਉਹ ਭਾਈ ਖਾਈ ਗਿਆ। ਵੀ ਹੁਣੇ ਟਰੈਂਡ ਚੱਲਿਆ ਵੀ ਤੱਤੀਆਂ ਤਾਜ਼ੀਆਂ ਰੋਟੀਆਂ ਖਾਣ ਦਾ, ਅੱਗੇ ਕੋਈ ਨਹੀਂ ਸੀ ਹੁੰਦਾ। ਅੱਗੇ ਤਾਂ ਸਾਬੇ 'ਚ ਪਈਆਂ ਹੁੰਦੀਆਂ, ਸੁਬਾਹ ਰੋਟੀ ਬਣ ਜਾਂਦੀ, ਸੱਬੇ 'ਚੋਂ ਚੱਕ ਹੀ ਲੋਕ ਸਾਰਾ ਦਿਨ ਖਾਈ ਜਾਂਦੇ, ਕੋਈ ਬਿਮਾਰੀ ਨਹੀਂ ਸੀ, ਠਮਾਰੀ ਨਹੀਂ ਸੀ। ਆਹ ਤਾਂ ਹੁਣੀ ਹੋ ਗਿਆ ਠੰਡਾ ਤੱਤਾ ਫਲਾਨਾ ਧਿਉਂਕਾ, ਅਤੇ ਗੁੜ ਨਾਲ ਖਾ ਲਈ ਕਿਤੇ ਅਚਾਰ ਨਾਲ ਖਾ ਲਈ, ਕੋਈ ਫਰਕ ਨਹੀਂ ਸੀ ਪੈਂਦਾ ਇਹਨਾਂ ਚੀਜ਼ਾਂ ਦਾ। ਕਹਿੰਦਾ ਵੀ ਉਹ ਰੋਟੀ ਖਾਈ ਗਿਆ, ਖਾ ਖੂ ਕੇ ਕਹਿੰਦਾ ਕਿ ਉਹ ਰੱਜ ਲਿਆ ਭਾਈ ਵਿਚਾਰਾ। ਜਦੋਂ ਬੰਦਾ ਭੁੱਖਾ ਰੱਜਿਆ ਹੋਵੇ ਨਾ ਤਾਂ ਫਿਰ ਉਹਨੂੰ ਹੁੰਦਾ। ਉਹ ਕਹਿੰਦੇ ਸਾਧੂ ਬੋਲਦਾ, ਕਹਿੰਦਾ ਕਿ ਵੀ ਬੀਬੀ ਤੂੰ ਮੇਰਾ ਪੇਟ ਭਰਿਆ, ਤੂੰ ਮੈਨੂੰ ਰੋਟੀ ਖਵਾਈ, ਕਹਿੰਦਾ ਵੀ ਮੈਂ ਵੀ ਕੋਈ ਤੈਨੂੰ ਗੁਣ ਦੇਣਾ ਚਾਹੁੰਦਾ, ਵੀ ਤੂੰ ਮੈਥੋਂ ਜੇ ਕੋਈ ਗੁਣ ਲੈਣਾ ਤਾਂ ਲੈ ਲਾ, ਵੀ ਮੈਂ ਤੈਨੂੰ ਅਸੀਸ ਦੇ ਜੂੰਗਾ, ਤੂੰ ਮੇਰਾ ਪੇਟ ਭਰਿਆ, ਵੀ ਬਹੁਤ ਤੇਰਾ ਧੰਨਵਾਦ। ਕਹਿੰਦੀ ਮੈਨੂੰ ਤਾਂ ਇੱਕੋ ਹੀ ਅਸੀਸ ਦੇ ਜਾ, ਕਹਿੰਦੀ ਸਾਰਾ ਕੁਛ ਵਿੱਚ ਆ ਜਾਊਗਾ। ਉਹ ਕਹਿੰਦਾ ਬੋਲ। ਕਹਿੰਦੀ ਸਾਡੇ ਘਰੇ ਬਾਬਾ ਗੰਦ ਨਾ ਪਵੇ, ਖਲਿਆਰਾ ਨਾ ਪਵੇ, ਮੈਨੂੰ ਕੰਮ ਕਰਨਾ ਬਾਹਲਾ ਔਖਾ, ਕਿਤੇ ਤੂੜੀ ਆ ਗਈ, ਕਿਤੇ ਸਟੀਆਂ ਆ ਗਈਆਂ, ਕਿਤੇ ਪਸ਼ੂਆਂ ਦਾ, ਕਿਤੇ ਕਾਸੇ ਦਾ, ਬਾਬਾ ਮੇਰੇ ਤਾਂ ਮੈਨੂੰ ਕੰਮ ਕਰਨਾ ਬਹੁਤ ਔਖਾ ਲੱਗਦਾ, ਅਤੇ ਤੂੰ ਵਰ ਦੇ ਜਾ ਸਾਡੇ ਘਰੇ ਸਫਾਈ ਰਹੇ, ਗੰਦ ਨਾ ਪਵੇ। ਉਹ ਕਹਿੰਦਾ ਸੋਚ ਕੇ ਮੰਗ ਤੂੰ ਮੈਥੋਂ ਇਹ ਵਰ, ਬਿਨਾਂ ਗੰਦ ਤੋਂ। ਕਹਿੰਦਾ ਜਿਹੜਾ ਤੂੰ ਗੰਦ ਸਮਝਦੀ ਆ ਘਰੇ, ਕਹਿੰਦਾ ਵੀ ਗੰਦ ਪੈਂਦਾ, ਇਹਦੇ ਬਿਨਾਂ ਕਹਿੰਦਾ ਤੇਰਾ ਗੁਜ਼ਾਰਾ ਨਹੀਂ ਹੋਣਾ। ਮੈਨੂੰ ਨਹੀਂ ਪਤਾ ਬਾਬਾ, ਕਹਿੰਦੀ ਵਰ ਦੇ ਜਾ ਬਸ, ਸਾਡੇ ਘਰੇ ਸਫਾਈ ਸਫਾਈ ਰਹੇ, ਮੈਨੂੰ ਕੰਮ ਕਰਨਾ ਨਾ ਪਵੇ, ਆਪਾਂ ਵਿਹਲੇ ਰਹੀਏ। ਕਹਿੰਦਾ ਤੇਰੀ ਮਰਜ਼ੀ ਹੈ ਭਾਈ, ਆਪਾਂ ਤੇਥੋਂ ਰੋਟੀ ਖਾਧੀ ਹੈ, ਜੇ ਤੂੰ ਵਰ ਇਹੀ ਲੈਣਾ ਆਪਾਂ ਤਾਂ ਇਹ ਦੇ ਦਿੰਦੇ ਹਾਂ। ਉਹ ਬਾਬਾ ਕਹਿੰਦਾ ਜਾ, ਮੈਂ ਤੈਨੂੰ ਵਰ ਦਿੱਤਾ, ਤੇਰਾ ਘਰ ਸਾਫ਼ ਹੀ ਰਹੇ, ਕਹਿੰਦਾ ਕਦੇ ਗੰਦ ਹੀ ਨਾ ਪਵੇ। ਉਹ ਭਾਈ ਵਗ ਗਿਆ ਸੰਤ, ਅਤੇ ਉਹ ਮਾਈ ਖੁਸ਼ ਵੀ ਆਪਣਾ ਤਾਂ ਹੁਣ ਕੰਮ ਨਹੀਂ ਕਰਨਾ ਪਿਆ ਕਰਨਾ, ਆਪਣੇ ਘਰ ਤਾਂ ਗੰਦ ਪੈਣੋਂ ਹਟ ਜਾਣਾ ਗਾ। ਪਤਾ ਉਹਨੂੰ ਇਹ ਚੀਜ਼ ਦਾ ਪਤਾ ਨਹੀਂ ਸੀ ਵੀ ਇਹਨਾਂ ਚੀਜ਼ਾਂ ਨਾਲ ਤਾਂ ਜ਼ਿੰਦਗੀ ਚੱਲਦੀ ਆ। ਕੁਛ ਕੁ ਦਿਨ ਪਏ ਉਹਦੇ ਪਸ਼ੂ ਬਿਮਾਰ ਹੋਣ ਲੱਗ ਗਏ।
ਕੋਈ ਪਸ਼ੂ ਬੰਨ੍ਹ ਪੈ ਕੇ ਮਰ ਜੇ, ਕੋਈ ਕਿਵੇਂ ਹੋਵੇ, ਕੋਈ ਕਿਵੇਂ ਹੋਵੇ, ਸਾਰੇ ਪਸ਼ੂ ਮਰ ਗਏ ਉਹਦੇ। 8-7 ਦਿਨਾਂ 'ਚ ਸਾਰੇ ਮੁੱਕ ਗਏ। ਪਸ਼ੂ ਮਰ ਗਏ, ਘਰੋਂ ਦੁੱਧ ਗਿਆ, ਲੱਸੀ ਘਿਓ ਸਭ ਗਿਆ, ਕਿਉਂਕਿ ਗੰਦ ਪਾਉਂਦੇ ਸੀ ਵਿਚਾਰੇ। ਅਤੇ ਜਿਹੜੀ ਖੇਤ ਫਸਲ ਬੀਜੀ ਸੀ, ਪਤਾ ਨਹੀਂ ਉਹਨੂੰ ਕੀ ਕਾਲ ਪੈ ਗਿਆ ਅਤੇ ਉਹ ਫਸਲ ਖੜ੍ਹੀ ਸੁੱਕ ਗਈ ਉਹਦੀ। ਉਹਦੇ ਘਰਾਂ ਵਾਲਾ ਆ ਕੇ ਘਰੇ ਪਿੱਟਿਆ, ਪਤਾ ਨਹੀਂ ਕਹਿੰਦਾ ਕੀ ਆਪਣੇ 'ਤੇ ਰੱਬ ਦੀ ਕਰੋਪੀ ਹੋ ਗਈ। ਕਹਿੰਦਾ ਪਹਿਲਾਂ ਪਸ਼ੂ ਮਰ ਗਏ ਸਾਰੇ, ਅਤੇ ਆਹ ਹੁਣ ਕਹਿੰਦਾ ਕਿ ਫਸਲ ਨੂੰ ਪਤਾ ਨਹੀਂ ਆਪਣੀ ਨੂੰ ਤਾਂ ਕੀ ਹੋ ਗਿਆ ਕਿ ਉਹਨੂੰ ਫਲ ਤਾਂ ਕੀ ਲੱਗਣਾ ਸੀ ਫਸਲ ਨੂੰ, ਕਹਿੰਦਾ ਫਸਲ ਹੀ ਸੁੱਕ ਗਈ ਆਪਣੀ ਤਾਂ, ਕਹਿੰਦਾ ਕੂੜਾ ਬਣ ਖਾਵਾਂਗੇ ਕਿੱਥੋਂ, ਕਹਿੰਦਾ ਕਣਕ ਤਾਂ ਆਪਣੀ ਸਾਰੀ ਸੁੱਕ ਗਈ, ਕਹਿੰਦਾ ਕੋਈ ਬੱਲੀ ਨਹੀਂ ਬੁੱਲੀ ਨਹੀਂ, ਕਹਿੰਦਾ ਹੁਣ ਖਾਵਾਂਗੇ ਕਿੱਥੋਂ ਆਪਾਂ। ਅਤੇ ਕਹਿੰਦੀ ਹੁਣ ਆਪਣੇ ਕਣਕ ਆਉਂਦੀ ਨਹੀਂ? ਉਹ ਕਹਿੰਦਾ ਨਾ। ਜਦੋਂ ਭਾਈ ਹੁਣ ਕਣਕ ਮਰ ਗਈ, ਖਾਣ ਕਿੱਥੋਂ? ਸਾਰਾ ਮਲੀਆ ਮੇਟ ਹੋ ਗਿਆ ਖੇਤ ਦਾ ਤਾਂ, ਨਾ ਘਰੇ ਤੂੜੀ ਆਈ, ਨਾ ਘਰੇ ਕਣਕ ਆਈ। ਬੈਠੀ ਪਿੱਟੇ ਆਪਦੇ ਘਰ ਵਾਲੇ ਨੂੰ, ਕਹਿੰਦੀ ਖਾਵਾਂਗੇ ਕਿੱਥੋਂ ਕਣਕ, ਵੀ ਢੋਲ ਆਪਣੇ ਘਰੇ ਤਾਂ ਜਿਹੜੇ ਆਪਣੇ ਬਖਾਰੇ ਉਹ ਤਾਂ ਖਾਲੀ ਪਏ। ਅੱਗੇ ਉਹਨੂੰ ਕਹਿੰਦੇ ਬਖਾਰੇ ਜਿਹੇ ਹੁੰਦੇ ਸੀ ਵੀ ਮਿੱਟੀ ਦੇ ਬਣਾਉਂਦੇ ਜਾਂ ਭੜੋਲੇ ਕਹਿ ਦਿੰਦੇ। ਕਹਿੰਦੀ ਉਹ ਤਾਂ ਆਪਣੇ ਖਾਲੀ, ਹੁਣ ਆਪਾਂ ਖਾਵਾਂਗੇ ਕੀ? ਕਹਿੰਦਾ ਮੈਨੂੰ ਤਾਂ ਆਪ ਨੂੰ ਨਹੀਂ ਪਤਾ ਲੱਗਦਾ, ਕਹਿੰਦਾ ਵੀ ਆਪਣੇ ਨਾਲ ਹੋ ਕੀ ਰਿਹਾ। ਪਸ਼ੂ ਆਪਣੇ ਘਰੋਂ ਵਗ ਗਏ ਸਾਰੇ, ਫਸਲ ਆਪਣੀ ਸੁੱਕ ਗਈ। ਕਹਿੰਦਾ ਜੋ ਖੇਤ 'ਚ ਕਹਿੰਦਾ ਮੈਂ ਬੀਜ ਕੇ ਆਉਣਾ, ਕੋਈ ਦਾਲ ਸਬਜ਼ੀ ਬੀਜਦਾ, ਉਹ ਨਹੀਂ ਹਰੀ ਹੁੰਦੀ। ਕਹਿੰਦਾ ਮੈਨੂੰ ਤਾਂ ਇਹ ਨਹੀਂ ਪਤਾ, ਕਹਿੰਦਾ ਹੋ ਕੀ ਗਿਆ, ਆਪਣੇ ਤਾਂ ਕੱਲਿਆਂ ਦੇ ਕਾਲ ਪੈ ਗਿਆ, ਸਾਰੇ ਲੋਕਾਂ ਦੇ ਕਹਿੰਦਾ ਫਸਲ ਬਹੁਤ ਸੋਹਣੀ, ਆਪਣੇ ਕਾਲ ਪੈ ਚੱਲਿਆ। ਕਹਿੰਦਾ ਆਹ ਕੀ ਰੱਬ ਦੀ ਕਰੋਪੀ ਹੋ ਗਈ ਆਪਣੇ ਘਰੇ। ਅਤੇ ਕੁਛ ਕੁ ਦਿਨ ਤਾਂ ਭਾਈ ਚੁੱਪ ਚੁੱਪ ਰਹੀ, ਕਿਉਂਕਿ ਵਹਿਬਤ ਉਸੇ ਦੀ ਸੀ, ਵਰ ਉਸੇ ਨੇ ਮੰਗਿਆ ਸੀ ਵੀ ਮੈਂ ਕੰਮ ਨਹੀਂ ਕਰਨਾ। ਬਹਿ ਗਈ ਜਮਾਂ ਵਿਹਲੀ, ਇੰਨੀ ਵਿਹਲੀ ਬਹਿ ਗਈ, ਘਰੇ ਰੋਟੀ ਪਕਾਉਣ ਨੂੰ ਕਣਕ ਨਹੀਂ ਸੀ। ਅੱਗੇ ਕਿਹੜੀਆਂ ਕਣਕਾਂ ਹੁੰਦੀਆਂ ਸੀ, ਕਹਿੰਦੇ ਥੋੜ੍ਹੀਆਂ ਘਣੀਆਂ ਹੁੰਦੀਆਂ ਸੀ। ਪਸ਼ੂ ਮਰ ਗਏ, ਦੁੱਧ ਪੀਣੋਂ ਗਈ, ਚਾਹ ਕਿੱਥੋਂ ਕਰਕੇ ਪੀਵੇ? ਬੈਠੀ ਰਹੀ, ਬੈਠੀ ਰਹੀ, ਆਪਦੀ ਵਹਿਬਤ ਦੱਸੀ ਨਾ, ਅਤੇ ਜਮਾਂ ਵਿਹਲੀ ਹੋ ਕੇ ਬਹਿ ਗਈ। ਕੂੜਾ ਕੂੜਾ ਪਊ ਕਾਹਦਾ? ਨਾ ਘਰੇ ਰੋਟੀ ਪਕਾਉਣ ਨੂੰ ਕੁਛ ਸੀ ਅਤੇ ਨਾ ਘਰੇ ਪਸ਼ੂ ਸੀ, ਕੂੜੇ ਨੇ ਕੀ ਪੈਣਾ ਸੀ? ਅਤੇ ਉਹਦਾ ਭੁੱਖ ਨਾਲ ਭਾਈ ਘਰ ਵਾਲਾ ਬਿਮਾਰ ਹੋਣ ਲੱਗ ਗਿਆ, ਤੰਗੀ ਆ ਗਈ, ਨਜਾਇਜ਼ ਤੰਗੀ ਆ ਗਈ। ਕੁਛ ਉਹ ਟੈਨਸ਼ਨ ਲੈ ਗਿਆ, ਕੁਛ ਬਿਮਾਰ ਹੋਣ ਲੱਗ ਗਿਆ, ਮੰਜੇ 'ਤੇ ਪੈ ਗਿਆ। ਆਪਦੇ ਘਰ ਵਾਲੇ ਨੂੰ ਕਹਿੰਦੀ ਅਖੇ ਤੂੰ ਮੇਰੇ ਨਾਲ ਲੜੀ ਨਾ, ਕਹਿੰਦੀ ਗਲਤੀ ਮੇਰੀ ਹੈ। ਉਹ ਕਹਿੰਦਾ ਨਹੀਂ ਲੜਦਾ, ਕਹਿੰਦਾ ਵੀ ਤੂੰ ਦੱਸ, ਕਹਿੰਦਾ ਵੀ ਤੂੰ ਕੀ ਗਲਤੀ ਕੀਤੀ ਹੈ? ਉਹ ਕਹਿੰਦੀ ਮੇਰੀ ਗਲਤੀ ਇਹ ਹੈ, ਕਹਿੰਦੀ ਵੀ ਆਪਣੇ ਘਰੇ ਇੱਕ ਸੰਤ ਆਇਆ ਸੀ, ਕਹਿੰਦੀ ਮੈਂ ਉਹ ਸੰਤ ਨੂੰ ਐਂ ਕਹਿ ਤਾ ਵੀ ਮੈਨੂੰ ਗੰਦਗੀ ਨਹੀਂ ਪਸੰਦ ਅਤੇ ਘਰੇ ਸਾਡੇ ਗੰਦ ਪੈਂਦਾ। ਉਹ ਕਹਿੰਦਾ ਕਾਹਦਾ ਪੈਂਦਾ? ਵੀ ਕਿਤੇ ਤੂੜੀ ਆ ਗਈ, ਕਿਤੇ ਛਟੀਆਂ ਆ ਗਈਆਂ, ਕਿਤੇ ਮੈਸਾਂ ਨੇ ਗੋਹਾ ਕਰਤਾ, ਵੀ ਮੈਂ ਤਾਂ ਤੰਗ ਆ ਇਹਨਾਂ ਚੀਜ਼ਾਂ ਤੋਂ, ਮੈਥੋਂ ਨਹੀਂ ਇਹ ਸਾਂਭਦੇ ਸੁੰਭਦੇ। ਉਹ ਕਹਿੰਦਾ ਤੂੰ ਕਰਤੂਤ ਕੀਤੀ ਹੈ? ਉਹ ਕਹਿੰਦੀ ਮੇਰੀ ਕਰਤੂਤ ਆ ਇਹ ਮਾੜੀ, ਵੀ ਮੈਥੋਂ ਗਲਤੀ ਹੋ ਗਈ, ਕਹਿੰਦੀ ਮੈਂ ਹੁਣ ਕੀ ਕਰਾਂ? ਕਹਿੰਦਾ ਕਿੱਥੋਂ ਸੀ ਸੰਤ ਉਹ? ਕਹਿੰਦੀ ਮੈਨੂੰ ਤਾਂ ਨਹੀਂ ਪਤਾ, ਰੋਟੀ ਖਾ ਕੇ ਗਿਆ ਸੀ। ਅਤੇ ਬੈਠੀ ਬੈਠੀ ਦੇ ਪਰਮਾਤਮਾ ਯਾਦ ਆਇਆ, ਕਿਉਂਕਿ ਜਦੋਂ ਬੰਦੇ 'ਤੇ ਭੀੜ ਪੈਂਦੀ ਹੈ, ਬੰਦੇ 'ਤੇ ਤੰਗੀ ਆਉਂਦੀ ਹੈ, ਜਾਂ ਬੰਦਾ ਦੁਖੀ ਹੁੰਦਾ ਜਾਂ ਹਸਪਤਾਲ 'ਚ ਹੁੰਦਾ, ਉਹ ਰੱਬ ਨੂੰ ਯਾਦ ਕਰਦਾ।
ਹੇ ਰੱਬਾ, ਹੇ ਪਰਮਾਤਮਾ, ਮੈਥੋਂ ਗਲਤੀ ਹੋ ਗਈ, ਕਹਿੰਦੀ ਮੈਂ ਸੰਤ ਤੋਂ ਗਲਤ ਵਰ ਮੰਗ ਲਿਆ। ਹੇ ਵਾਹਿਗੁਰੂ, ਹੇ ਸੱਚੇ ਪਾਤਸ਼ਾਹ, ਮੇਰੀ ਗੱਲ ਸੁਣ, ਮੇਰੀ ਬਾਂਹ ਫੜ, ਉਹ ਸੰਤ ਸਾਡੇ ਘਰੇ ਦੁਬਾਰੇ ਆ ਜੇ, ਕਿਵੇਂ ਮਰਜ਼ੀ ਆਵੇ ਉਹ ਸੰਤ ਦੁਬਾਰੇ ਆ ਜੇ, ਅਤੇ ਮੈਂ ਉਹਨੂੰ ਇਹੀ ਕਹਿਣਾ ਵੀ ਬਾਬਾ ਮੈਨੂੰ ਵਰ ਦੇ ਜਾ, ਮੈਨੂੰ ਗੰਦ ਪਸੰਦ ਆ, ਮੈਂ ਤਾਂ ਸਾਰਾ ਕੰਮ ਕਰ ਲੂੰ, ਅੱਜ ਤਾਂ ਮੈਂ ਭੁੱਖੀ ਮਰਨ ਲੱਗ ਗਈ। ਕਿਉਂਕਿ ਜਦੋਂ ਭਾਈ ਰੱਬ ਨੂੰ ਯਾਦ ਕਰਨ ਲੱਗ ਗਈ, ਪਰਮਾਤਮਾ ਤੁਹਾਨੂੰ ਮੈਂ ਦੱਸਿਆ ਹੀ ਵੀ ਸਭ ਦਾ ਹੁੰਦਾ, ਵਾਹਿਗੁਰੂ ਸਭ ਦਾ ਹੁੰਦਾ, ਉਹਨੂੰ ਸੱਚੇ ਦਿਲੋਂ ਯਾਦ ਕਰਨ ਦੀ ਲੋੜ ਆ ਅਤੇ ਵਾਹਿਗੁਰੂ ਹਾਜ਼ਰ ਹੋ ਜਾਂਦਾ। ਕੁਛ ਕੁ ਦਿਨ ਪਏ ਉਹ ਸੰਤ ਤੁਰਿਆ ਫਿਰਿਆ ਫੇਰ ਆ ਗਿਆ। ਉਹ ਕਹਿੰਦਾ ਮਾਈ ਰੋਟੀ ਖਵਾ ਦੇ, ਉੱਥੇ ਉਹਦੇ ਪੈਰਾਂ 'ਚ ਡਿੱਗ ਪਈ। ਬਾਬਾ ਕਹਿੰਦੀ ਮੈਂ ਤੈਨੂੰ ਰੋਟੀ ਕਿੱਥੋਂ ਖਵਾਵਾਂ, ਸਾਡੇ ਘਰੇ ਤਾਂ ਕਹਿੰਦੀ ਭੋਰਾ ਕਣਕ ਵੀ ਨਹੀਂ ਹੈਗੀ ਗੀ, ਅਸੀਂ ਤਾਂ ਕਹਿੰਦੀ ਮੇਰੇ ਘਰ ਵਾਲਾ ਤਾਂ ਮੰਜੇ 'ਚ ਪੈ ਗਿਆ ਚਿੰਤਾ ਨਾਲ, ਕਹਿੰਦੀ ਵੀ ਮੈਂ ਤਾਂ ਗਲਤੀ ਕਰਤੀ। ਅਤੇ ਸੰਤ ਕਹਿੰਦਾ ਭਾਈ ਮੈਂ ਰੋਟੀ ਖਾਣ ਤਾਂ ਕਾਹਨੂੰ ਆਇਆ, ਕਹਿੰਦਾ ਮੈਂ ਤਾਂ ਤੈਨੂੰ ਇਹੀ ਯਾਦ ਕਰਾਉਣ ਆਇਆ ਵੀ ਗੰਦ ਤਾਂ ਪੈਣੋਂ ਹਟ ਗਿਆ, ਹੁਣ ਸੌਖੀ ਆ। ਬਾਬਾ ਕਹਿੰਦੀ ਮੈਥੋਂ ਗਲਤੀ ਹੋ ਗਈ, ਜੋ ਮਰਜ਼ੀ ਸਜ਼ਾ ਦੇ ਦੇ, ਕਹਿੰਦੀ ਪਰ ਵੀ ਸਾਡੇ ਘਰੇ ਉਵੇਂ ਜੇਕਰ ਵਾਧਾ ਹੋਣ ਲੱਗ ਜੇ ਵੀ ਅਸੀਂ ਤਾਂ ਜਮਾਂ ਭੁੱਖੇ ਮਰ ਗਏ। ਉਹ ਕਹਿੰਦਾ ਕਮਲਗੇ, ਜਿਹੜੇ ਘਰ ਵੱਸਦੇ ਹੁੰਦੇ ਆ ਕਹਿੰਦਾ ਉੱਥੇ ਗੰਦ ਵੀ ਪੈਂਦੇ ਹੁੰਦੇ ਆ, ਬੱਚੇ ਖੇਡਦੇ ਹੁੰਦੇ ਆ, ਬੱਚਿਆਂ ਨੇ ਤੋੜਤਾ ਮਰੋੜਤਾ, ਪਸ਼ੂ ਕੱਟੂ ਕੋਈ ਵੱਛੂ, ਉਹਨੂੰ ਕਹਿੰਦਾ ਤੂੰ ਖੁੱਲ੍ਹਾ ਛੱਡੇਂਗੀ ਉਹ ਵੀ ਖੇਡੂ, ਕਹਿੰਦਾ ਜਦੋਂ ਤੇਰੇ ਘਰੇ ਗੰਦ ਪੈਣੋਂ ਹਟ ਗਿਆ, ਕਹਿੰਦਾ ਫਿਰ ਤੇਰੇ ਘਰੇ ਬਰਕਤਾਂ ਕਿੱਥੋਂ ਆਉਣਗੀਆਂ? ਤੂੰ ਸਫਾਈ ਮੰਗੀ ਸੀ, ਕਹਿੰਦਾ ਤੇਰੇ ਘਰੇ ਸਫਾਈ ਹੋ ਗਈ, ਕੁਛ ਵੀ ਨਹੀਂ ਤੇਰੇ ਘਰੇ, ਕਹਿੰਦਾ ਰੋਟੀ ਵੀ ਹੈ ਨਹੀਂ ਅਤੇ ਤੂੰ ਆਪ ਭੁੱਖੀ ਮਰਦੀ ਆ, ਕਹਿੰਦਾ ਮੈਂ ਤੇਰੇ ਕੋਲ ਰੋਟੀ ਖਾਣ ਨਹੀਂ ਆਇਆ, ਕਹਿੰਦਾ ਮੈਂ ਤਾਂ ਤੈਨੂੰ ਇਹੀ ਦੱਸਣ ਆਇਆ ਸੀ ਵੀ ਲੱਗ ਗਿਆ ਪਤਾ ਸਫਾਈਆਂ ਰੱਖਣ ਦਾ। ਸਫਾਈਆਂ ਰੱਖ, ਕਹਿੰਦਾ ਠੀਕ ਆ ਖਾਣ ਪੀਣ ਦੀਆਂ ਹੁੰਦੀਆਂ, ਪਰ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਤੂੰ ਕੰਮ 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 ਹੀ ਛੱਡ ਜੇ, ਕੰਮ ਚੋਰ ਹੀ ਬਣ ਜੇ, ਕਹਿੰਦਾ ਬਿਨਾਂ ਕੰਮ ਤੋਂ ਕਿੱਥੋਂ ਖਾਵੇਂਗੀ ਤੂੰ? ਪੈਰੀਂ ਡਿੱਗ ਪਈ। ਉਹ ਕਹਿੰਦਾ ਕੋਈ ਨਹੀਂ ਤੇਰੇ ਘਰੇ ਵਾਧਾ ਹੋ ਜੂ, ਇਹ ਤਾਂ ਕਹਿੰਦਾ ਤੈਨੂੰ ਇੱਕ ਸਜ਼ਾ ਦਿੱਤੀ ਆ ਰੱਬ ਨੇ ਵੀ ਕੰਮ ਚੋਰੀ ਕੀ ਹੁੰਦੀ ਆ, ਵੀ ਬੰਦਾ ਬਿਨਾਂ ਮਿਹਨਤ ਤੋਂ ਕੀ ਹੁੰਦਾ, ਵੀ ਤੂੰ ਕਹਿੰਦਾ ਟਲਦੀ ਸੀ ਕੰਮ ਕਰਨ ਤੋਂ, ਕੰਮ ਵੀ ਆਪਣੇ ਆਪ ਨੂੰ ਲੁਕਾਉਂਦੀ ਸੀ। ਸੋ ਮੈਂ ਸਾਰਿਆਂ ਨੂੰ ਕਹਿਣੀ ਆ ਵੀ ਜਿਹੜੀ ਮੈਂ ਤੁਹਾਨੂੰ ਗੱਲ ਦੱਸ ਕੇ ਹਟੀ ਹਾਂ, ਇਹਦਾ ਮਤਲਬ ਇਹੀ ਹੁੰਦਾ ਵੀ ਆਪਾਂ ਜੇ ਕੰਮ ਕਰਾਂਗੇ ਤਾਂ ਸਾਰਾ ਕੁਛ ਹੀ ਮਿਲੂਗਾ, ਠੀਕ ਹੈ। ਜੇ ਹੁਣ ਆਪਾਂ 24 ਘੰਟੇ ਵਿਹਲੇ ਬੈਠਾਂਗੇ, ਵਿਹਲੇ ਬਹਿ ਕੇ ਭਾਲਾਂਗੇ, ਕੁਛ ਨਹੀਂ ਮਿਲਦਾ ਵੀਰੇ, ਕੁਛ ਵੀ ਨਹੀਂ ਮਿਲਦਾ, ਠੀਕ ਹੈ। ਮਿਹਨਤ ਕਰੋਗੇ ਰੱਜ ਕੇ ਖਾਓਗੇ, ਇਹ ਮੈਥੋਂ ਲਿਖਾ ਕੇ ਲੈ ਲਓ। ਬਿਨਾਂ ਮਿਹਨਤ ਵੀਰੇ ਕੁਛ ਨਹੀਂ। ਇੱਕ ਤਾਂ ਆਪਦੀ ਮਿਹਨਤ 'ਤੇ ਵਿਸ਼ਵਾਸ ਰੱਖੋ, ਇੱਕ ਪਰਮਾਤਮਾ 'ਤੇ, ਤੀਜਾ ਕਿਸੇ ਤੋਂ ਆਸ ਨਾ ਰੱਖੋ, ਅਤੇ ਚੌਥਾ ਕਿਸੇ ਤੋਂ ਮੰਗੋ ਨਾ। ਜਦੋਂ ਵੀ ਅਰਦਾਸ ਕਰਦੇ ਹੋ ਨਾ ਗੁਰੂ ਮਹਾਰਾਜ ਅੱਗੇ, ਉਹਨੂੰ ਸਿਰਫ ਇਹੀ ਗੱਲ ਕਿਹਾ ਕਰੋ ਵੀ ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਮੈਨੂੰ ਦਾਨ ਕਰਨ ਵਾਲਿਆਂ ਵਿੱਚ ਰੱਖੀ, ਮੰਗਣ ਵਾਲਿਆਂ 'ਚ ਨਾ ਰੱਖੀ। ਜਦੋਂ ਤੁਸੀਂ ਕਿਸੇ ਤੋਂ ਆਸਾਂ ਰੱਖਦੇ ਹੋ ਨਾ ਅਤੇ ਮੰਗਤੇ ਬਣ ਜਾਂਦੇ ਹੋ, ਅਤੇ ਰੱਬ ਫਿਰ ਤੁਹਾਡੇ ਤੋਂ ਪਾਸਾ ਕਰ ਲੈਂਦਾ ਵੀ ਤੁਸੀਂ ਮੰਗ ਹੀ ਲਓ, ਤੁਹਾਨੂੰ ਲੋਕਾਂ ਤੋਂ ਮੰਗਣ ਦੀ ਆ ਤਾਂ ਮੰਗ ਲਓ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖੋ, ਆਪਣੀ ਮਿਹਨਤ 'ਤੇ, ਆਪਣੇ ਆਪ 'ਤੇ, ਆਪਣੇ ਪਰਮਾਤਮਾ 'ਤੇ ਵਿਸ਼ਵਾਸ ਰੱਖੋ, ਸਭ ਕੁਛ ਮਿਲਦਾ, ਟਾਈਮ ਪੈ ਕੇ ਤੁਹਾਨੂੰ ਸਾਰਾ ਕੁਛ ਮਿਲ ਜਾਂਦਾ। ਤੱਤੇ ਕਾਹਲੇ ਨਾ ਹੋਇਆ ਕਰੋ, ਠੀਕ ਹੈ। ਥੋੜ੍ਹਾ ਸਬਰ ਅਤੇ ਸੰਤੋਖ ਜ਼ਰੂਰੀ ਹੈ। ਸਾਰਿਆਂ ਨੇ ਕੀਤੇ ਹੋਏ ਆ ਇੱਥੇ ਸਬਰ ਸੰਤੋਖ, ਤੁਸੀਂ ਇਕੱਲੇ ਨਹੀਂ ਕਰ ਰਹੇ, ਠੀਕ ਹੈ। ਮਿਹਨਤ ਸਾਰੇ ਕਰਦੇ ਆ ਤੇ ਤੁਸੀਂ ਇਕੱਲੇ ਨਹੀਂ ਕਰ ਰਹੇ। ਹੁਣ ਰਾਤ ਦੇ 11 ਵੱਜਣ ਵਾਲੇ ਤੇ ਮੈਂ ਵੀਡੀਓ ਬਣਾ ਰਹੀ ਹਾਂ। ਕਾਹਦੇ ਲਈ ਬਣਾ ਰਹੀ ਹਾਂ? ਮਿਹਨਤ ਕਰ ਰਹੀ ਹਾਂ। ਹਾਂ ਵੀ ਮੇਰਾ ਚੈਨਲ ਆ, ਮੈਂ ਵੀਡੀਓ ਪਾਉਂਦੀ ਹਾਂ।
ਸੋ ਵੀਡੀਓ 'ਚ ਕੋਈ ਕਮੀ ਰਹੀ ਹੋਵੇ ਤਾਂ ਸੌਰੀ ਚਾਹੁੰਦੀ ਹਾਂ। ਸੱਚੇ ਪਾਤਸ਼ਾਹ ਵਾਹਿਗੁਰੂ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਨੂੰ ਚੜ੍ਹਦੀ ਕਲਾ 'ਚ ਰੱਖੇ, ਆਪ ਜੀ ਦੇ ਘਰੇ ਵੀ ਖੁਸ਼ੀਆਂ ਖੇੜੇ ਆਉਣ ਜੀ।